ਤੇ ਗੱਲਬਾਤ ਪੁੱਛ ਵੀ ਲੈਂਦੇ ਆ। ਇਹ ਕਿੰਨੇ ਕੁ ਡੂੰਘੇ ਲੱਗਣਗੇ ਬੋਰ?
ਬੋਰ ਇਹ ਤਕਰੀਬਨ ਜੀ ਪੰਜ ਸੌ ਤੋਂ ਲੈ ਕੇ ਹਜ਼ਾਰ ਫੁੱਟ ਤੱਕ। ਸਾਨੂੰ ਸਾਢੇ ਛੇ ਕਰੋੜ ਰੁਪਈਆ ਜਿਹੜਾ ਜਾਰੀ ਹੋ ਗਿਆ, ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਈਆ ਟੋਟਲ ਅਮਾਉਂਟ ਜੋ ਪਿੰਡ ਨੇ ਭਰਨੀ ਆ। ਅੱਠ ਸੌ ਰੁਪਈਆ ਐਸਸੀ ਪਰਿਵਾਰ ਤੇ ਹਜ਼ਾਰ ਰੁਪਈਆ ਜਨਰਲ ਪਰਿਵਾਰ। ਤਕਰੀਬਨ ਆਪਣੇ ਪਿੰਡ ਦੀ ਛੱਬੀ ਸੌ ਦੇਲੀ ਹੈ। ਜਿਹੜਾ ਬੰਦਾ ਅੱਜ ਆਪਾਂ ਨੂੰ ਕਨੈਕਸ਼ਨ ਦੇ ਪੈਸੇ ਨਹੀਂ ਦੇਊਗਾ, ਜਾਣ ਬੁੱਝ ਕੇ ਨਹੀਂ ਦੇਊਗਾ, ਉਹ ਤੋਂ ਦੁੱਗਣੇ ਪੈਸੇ ਕਨੈਕਸ਼ਨ ਦੇ ਲਏ ਜਾਣਗੇ। ਪੰਤਾਲੀ ਕਿਲੋਮੀਟਰ ਪਾਈਪ ਲੈਣਾ ਟੋਟਲ ਜੀ।
ਤੇ ਫਿਰ ਪੰਚਾਇਤਾਂ ਨੂੰ ਸਮਾਇਆ ਜਾਊ ਕਿ ਸਰਕਾਰ ਸਾਂਭੂਗੀ?
ਪੰਚਾਇਤਾਂ ਨੂੰ।
ਠੀਕ ਹੈ। ਇਹ ਗੱਲ ਤਾਂ ਨਹੀਂ ਹੋਊਗੀ ਜਿਵੇਂ ਪੰਚਾਇਤਾਂ ਨੂੰ ਪਹਿਲਾਂ ਸਮਾਏ ਤੇ ਕੈਪਟਨ ਅਮਰਿੰਦਰ ਸਿੰਘ ਨੇ ਜੇ ਕਹਿ ਦਈਏ ਵੀ ਸਾਰਿਆਂ ਦਾ ਪਿੰਡਾਂ 'ਚ ਅਸੀਂ ਗਏਾਂਗੇ ਵੀ ਜੰਮੀ ਬਿਲਕੁਲ ਕਬਾੜ ਬਣ ਗਏ ਉਹ ਲੋਕ, ਰੂੜੀਆਂ ਡੇਗਣ ਲੱਗ ਗਏ ਉੱਥੇ ਗੰਦ।
ਜੀ,
ਸਾਨੂੰ ਇਹ ਫੇਲ ਲੱਗਦਾ ਕਿ ਫੇਲ ਦਾ ਕਾਰਨ ਦੱਸਦਾ।
ਆਇਓ ਰਾਂ ਆਜੋ।
ਗੱਲ ਅੱਜ ਤੋਂ ਦਸ ਸਾਲਾਂ ਨੂੰ ਜਾਂ ਪੰਜ ਸਾਲਾਂ ਨੂੰ ਆਊਗੀ, ਅਸੀਂ ਅੱਜ ਦੱਸ ਰਹੇ ਹਾਂ। ਉਹ ਗੱਲ ਨੂੰ ਸਾਡੇ ਤੇ ਇਤਰਾਜ਼ ਕਿਉਂ ਕਰਦੇ ਨੇ?
ਬੰਦਾ ਖੜਾ ਸੌ ਬੰਦੇ ਚ ਤੁਸੀਂ ਇਕੱਲੀ ਬੰਦੇ ਪਾਟਕ ਪਾਈ ਜਾਂਦੇ ਹੋ।
ਯਾਰ ਮੈਂ ਮੈਂ ਕਹਿੰਦਾ ਯਾਰ ਮੈਂ ਪੜਾਉਣਾ, ਪਰ ਮੈਂ
ਉਹ ਪਹਿਲਾਂ ਵਾਟਰ ਬਾਕਸ ਲੱਗ ਜਾਣ ਤੋਂ ਲੋਕ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਛਾਜਲੀ ਦੇ ਵਿੱਚ ਖੜਿਆਂਗੇ। ਇੱਥੇ ਵਾਟਰ ਬਾਕਸ ਬਣਨੇ ਨੇ, ਦੋ ਵਾਟਰ ਬਾਕਸ, ਲਗਭਗ ਪੰਤਾਲੀ ਕਿਲੋਮੀਟਰ ਜਿਹੜੀ ਪਾਈਪਲਾਈਨ ਪੈਣੀ ਹੈ, ਪੰਤਾਲੀ ਕਿਲੋਮੀਟਰ ਤੋਂ ਉੱਪਰ ਹੈ। ਪੂਰੇ ਦੋ ਵਾਟਰ ਬਾਕਸਾਂ ਦੀ ਪੰਤਾਲੀ ਕਿਲੋਮੀਟਰ ਜਿਹੜੀ ਪਾਈਪ ਹੈ ਧਰਤੀ 'ਚ ਪੈਣੀ ਹੈ, ਉਹਦੇ ਬਾਰੇ ਗੱਲਬਾਤ ਚੱਲ ਰਹੀ ਹੈ। ਪੂਰੀ ਵਾਟਰ ਬਾਕਸ ਹੈ ਵੀ ਨਹੀਂ ਸੀ, ਪੰਦਰਾਂ ਵੀਹ ਸਾਲ ਹੋ ਗਏ ਸੀ ਇਹਨੂੰ ਢਹੇ ਨੂੰ, ਪੁਰਾਣੇ ਬਣਾਇਆ ਸੀ ਕੋਈ ਉੱਨੀ ਸੌ ਸੱਤਰ ਪਚੱਤਰ 'ਚ। ਪਰ ਅੱਜ ਪੂਰੀ ਪੰਚਾਇਤ ਹੈ ਜਿਹੜੀ ਇੱਥੇ ਇਕੱਠੀ ਹੋਈ ਹੈਗੀ, ਗੱਲਬਾਤ ਕਰ ਦਿਆਂਗੇ। ਆਜੋ ਜੀ ਹਰਿੰਦਰ ਜੀ। ਹਾਂਜੀ ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਾਰਿਆਂ ਤੋਂ ਪਹਿਲਾਂ ਸਾਰੇ ਪੱਤਰਕਾਰ ਭਾਈ ਚਾਰੇ ਨੂੰ ਸਤਿ ਸ੍ਰੀ ਅਕਾਲ ਜੀ, ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਿੰਡ ਦੇ ਪ੍ਰੋਜੈਕਟ ਦਾ ਕੰਮ ਸ਼ੁਰੂ ਕਰਨ ਵਾਸਤੇ ਲੋਕਾਂ ਸੰਗਤ ਨਾਲ ਰਾਏ ਮਸ਼ਵਰਾ, ਆਪਣਾ ਜਿਹੜਾ ਵਾਅਦਾ ਸੀ ਦੋ ਵਾਟਰ ਬਾਕਸਾਂ ਦਾ, ਪਾਣੀ ਤੋਂ ਕੰਨੀਓ ਪਿੰਡ ਬਹੁਤ ਔਖਾ ਸੀ, ਉਹ ਮੰਤਰੀ ਸਾਹਿਬ ਨੇ, ਭਗਵੰਤ ਮਾਨ ਸਰਕਾਰ ਨੇ ਸਾਡੀ ਸੁਣੀ ਹੈ। ਸਾਨੂੰ ਸਾਢੇ ਛੇ ਕਰੋੜ ਰੁਪਈਆ ਜਿਹੜਾ ਜਾਰੀ ਹੋ ਗਿਆ। ਉਹਦੇ ਵਾਸਤੇ ਅਸੀਂ ਕੁਛ ਪਰਸੈਂਟ ਜੋ ਪੈਸਾ ਪਿੰਡ ਨੇ ਭਰਨਾ ਹੁੰਦਾ ਹੈ, ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਈਆ ਟੋਟਲ ਅਮਾਉਂਟ ਜੋ ਪਿੰਡ ਨੇ ਭਰਨੀ ਆ। ਉਹ 'ਚ ਅਸੀਂ ਨੇ ਇਹ ਰੱਖਿਆ ਪੰਚਾਇਤ ਨੇ ਵੀ ਅੱਠ ਸੌ ਰੁਪਈਆ ਐਸਸੀ ਪਰਿਵਾਰ ਤੇ ਹਜ਼ਾਰ ਰੁਪਈਆ ਜਨਰਲ ਪਰਿਵਾਰ। ਤਕਰੀਬਨ ਆਪਣੇ ਪਿੰਡ ਦੀ ਛੱਬੀ ਸੌ ਦੇਲੀ ਹੈ। ਅਸੀਂ ਇਹ ਮੰਨਿਆ ਵੀ ਕੁਛ ਚਲੋ ਗਰੀਬ ਕੋਈ ਹਾਲਾਤਾਂ ਕਾਰਨ ਨਹੀਂ ਵੀ ਦੇ ਸਕਦਾ, ਵੀ ਆਪਾਂ ਇਹ ਮੰਨੀਏ ਵੀ ਜੋ ਵੀ ਕਲੈਕਸ਼ਨ ਹੋਊਗੀ ਜਿੰਨੀ ਵੀ ਸਲਿੱਪਾਂ ਛਪਾ ਕੇ ਬੈਕਾਇਦਾ ਪੰਚਾਇਤ ਦੇ ਨਾਂ ਤੇ, ਵਾਟਰ ਸਪਲਾਈ ਵਿਭਾਗ ਦੇ ਨਾਂ ਤੇ, ਇਹਨਾਂ ਪੈਸਿਆਂ 'ਚ ਹੀ ਹਜ਼ਾਰ ਰੁਪਏ 'ਚ ਜਨਰਲ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ, ਅੱਠ ਸੌ 'ਚ ਐਸਸੀ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ। ਜਿਹੜਾ ਬੰਦਾ ਅੱਜ ਆਪਾਂ ਨੂੰ ਕਨੈਕਸ਼ਨ ਦੇ ਪੈਸੇ ਨਹੀਂ ਦੇਊਗਾ, ਜਾਣ ਬੁੱਝ ਕੇ ਨਹੀਂ ਦੇਊਗਾ, ਉਹ ਤੋਂ ਦੁੱਗਣੇ ਪੈਸੇ ਕਨੈਕਸ਼ਨ ਦੇ ਲਏ ਜਾਣਗੇ। ਐਸਸੀ ਵਾਲੇ ਤੋਂ ਸੋਲਾਂ ਸੌ, ਜਨਰਲ ਵਾਲੇ ਤੋਂ ਦੋ ਹਜ਼ਾਰ। ਉਦੋਂ ਬਾਅਦ ਇਹ ਵਾਟਰ ਬਾਕਸ ਜਦੋਂ ਪ੍ਰੋਜੈਕਟ ਆਪਣੇ ਬਣ ਕੇ ਤਿਆਰ ਹੋ ਗਏ, ਪੰਚਾਇਤ ਦੇ ਹੈਂਡਓਵਰ ਕਰੂਗੀ ਸਰਕਾਰ, ਪੰਚਾਇਤ ਨੂੰ ਇਹ ਸੰਭਾਊਗੀ, ਪੰਚਾਇਤ ਨਹੀਂ ਚਲਾਉਣੇ ਨੇ, ਪੰਚਾਇਤ ਨੇ ਉਹ 'ਚ ਦੋ ਮੁਲਾਜ਼ਮ ਰੱਖਣੇ ਨੇ, ਤਿੰਨ ਰੱਖਣੇ ਨੇ, ਪੰਚਾਇਤ ਨੇ ਉਹਨੂੰ ਤਨਖਾਹ ਦੇਣੀ ਆ, ਪੰਚਾਇਤ ਨੇ ਕਨੈਕਸ਼ਨ ਦੇਣੇ ਨੇ।
ਇਹ ਜਿਹੜਾ ਪੈਸਾ ਇਕੱਠਾ ਕਰੋਗੇ, ਮੰਨ ਲਓ ਐਸਸੀ ਤੋਂ ਕਿੰਨਾ? ਅੱਠ ਸੌ ਜੀ, ਜਨਰਲ ਤੋਂ ਹਜ਼ਾਰ ਰੁਪਈਆ ਪ੍ਰਤੀ ਘਰ।
ਅੱਠ ਸੌ ਜੀ, ਹਜ਼ਾਰ ਜੀ,
ਇਹ ਘਰ ਘਰ ਜਾਓਗੇ ਕਿਵੇਂ, ਇਹਦਾ ਕੀ ਰੱਖਿਆ ਪ੍ਰੋਸੀਜਰ ਵੀ ਕਿਵੇਂ?
ਅਸੀਂ ਦੋ ਦੋ ਮੈਂਬਰਾਂ ਨੂੰ ਡਿਊਟੀ ਲਾ ਕੇ ਜਿਵੇਂ ਜਿਵੇਂ ਵਾਰਡ ਨੇੜੇ ਨੇ, ਤਿੰਨ ਤਿੰਨ ਨੂੰ, ਦੋ ਦੋ ਨੂੰ, ਜਿਵੇਂ ਵੀ ਜਿਵੇਂ ਜਿਵੇਂ ਉਹਨਾਂ ਦੇ ਵਾਰਡਾਂ ਦੇ ਆਪ 'ਚ ਘਰ ਨੇ, ਰਲਵੇਂ ਮਿਲਵੇਂ ਉਹਨਾਂ ਦੇ ਨਾਲ ਅਸੀਂ ਸੰਗਤ ਨੂੰ ਸਹਿਯੋਗ ਮੰਗਦੇ ਹਾਂ ਵੀ ਜਿਵੇਂ ਤੁਸੀਂ ਨੇ ਸਾਨੂੰ ਚੁਣਿਆ, ਸਾਡਾ ਉਦੋਂ ਸਾਥ ਦਿੱਤਾ ਹੈ, ਉਸੇ ਤਰ੍ਹਾਂ ਸਾਥ ਦੇ ਕੇ ਅਸੀਂ ਪਿੰਡ ਦੇ ਹੋਰ ਵੀ ਕੰਮ ਖੁਸ਼ੀ-ਖੁਸ਼ੀ ਜਾਈਏ, ਅਸੀਂ ਵੀ ਚੰਡੀਗੜ੍ਹ ਖੁਸ਼ੀ-ਖੁਸ਼ੀ ਜਾਈਏ ਮੰਤਰੀ ਲਵੇ, ਅਸੀਂ ਜੋ ਪਿੰਡ ਤਰੱਕੀ ਕਰੇ। ਤਰੱਕੀ ਤਾਂ ਕਰੂਗਾ ਜੇ ਪਿੰਡ ਦੇ ਲੋਕ ਸਾਡਾ ਸਾਥ ਦੇਣਗੇ। ਆਹ ਪੰਤਾਲੀ ਕਿਲੋਮੀਟਰ ਪਾਈਪ ਲੈਣਾ ਟੋਟਲ ਜੀ।
ਠੀਕ ਹੈ।
ਇਹਦੇ ਵਿੱਚ ਮਾਡਲ ਟਾਊਨ ਥੇ ਹੀ ਜੀ, ਉੱਥੇ ਵੀ ਪਾਈਪ ਲਾਈਨ ਨੇ ਜਾਣਾ, ਸਟੇਸ਼ਨ ਤੇ ਵੀ ਜਾਣਾ, ਟਿੱਬੀ ਤੇ ਵੀ ਜਾਣਾ। ਜਿੰਨੇ ਘਰ ਆਪਣੇ ਹੋਰ ਰੋਡਾਂ ਤੇ ਰਹਿੰਦੇ ਨੇ, ਇਕੱਲੀ ਨੰਗਲ ਵਾਲੇ ਰੋਡ ਨੂੰ ਛੱਡ ਕੇ ਉੱਥੇ ਕੋਈ ਮਕਾਨ ਨਹੀਂ ਹੈਗਾ, ਸਾਰੇ ਮਕਾਨਾਂ ਨੂੰ ਪਾਈਪ ਲਾਈਨ ਆਪਾਂ ਨੇ ਦੇਣੀ ਹੈ। ਕਈ ਵਾਰੀ ਜੀ ਚਲੋ ਨਕਸ਼ਾ ਨੇ ਬਣਾਇਆ ਵਧੀਆ, ਕਈ ਵਾਰੀ ਕੋਈ ਗਲੀ ਰਹਿ ਜਾਂਦੀ ਹੈ, ਬਹੁਤ ਬਰੀਕੀ ਨਾਲ ਬਣਾਇਆ, ਵੈਸੇ ਤਾਂ ਕੋਈ ਛੱਡੀ ਨਹੀਂ। ਅਸੀਂ ਉੱਥੇ ਵੀ ਮੌਕੇ ਤੇ ਪਾਈਪ ਦੇਵਾਂਗੇ ਜਿੱਥੇ ਚਾਰ ਘਰ ਹੋਏ।
ਤੇ ਵਾਟਰ ਬਾਕਸ ਲੱਗਣ ਤੋਂ ਬਾਅਦ ਕੋਈ ਬਿੱਲ ਦਾ ਵੀ ਹੈਗਾ ਇਹਦਾ ਕੋਈ?
ਬਿੱਲ ਦਾ ਜੀ ਦੇਖੋ ਉਹ ਸਰਕਾਰ ਦੀ ਕੀ ਗਾਈਡਲਾਈਨ ਆਉਂਦੀ ਹੈ ਵੀ ਵੀਹ ਰੁਪਏ ਰੱਖੋ, ਦਸ ਰੁਪਏ ਰੱਖੋ, ਜਾਂ ਆਪਾਂ ਤਨਖਾਹ ਦੇ ਹਿਸਾਬ ਨਾਲ ਜਿਵੇਂ ਮੁਲਾਜ਼ਮ ਰੱਖਾਂਗੇ, ਬਿੱਲ ਵੀ ਭਰਨਾ ਹੋਊਗਾ ਜੀ ਦੋ ਵਾਟਰ ਬਾਕਸਾਂ ਦਾ। ਢਾਈ ਢਾਈ ਲੱਖ ਲੀਟਰ ਦੀਆਂ ਦੋ ਟੈਂਕੀਆਂ ਬਣਦੀਆਂ ਨੇ, ਇੱਕ ਵਾਟਰ ਬਾਕਸ ਬਣਨਾ ਜੀ ਆਪਣਾ ਜਿੱਥੇ ਚੱਲ ਰਿਹਾ ਇੱਥੇ, ਇੱਕ ਰੋਜਾ ਬੱਤੀ ਚ ਨਵਾਂ।
ਰੋਜ਼ਾਂ ਪੱਤੀ ਚ।
ਹਾਂਜੀ,
ਤੇ ਇਹ ਫਿਰ ਪੰਚਾਇਤਾਂ ਨੂੰ ਸਮਾਇਆ ਜਾਊ ਕਿ ਸਰਕਾਰ ਸਾਂਭੂਗੀ?
ਪੰਚਾਇਤਾਂ ਨੂੰ
ਠੀਕ ਹੈ। ਇਹ ਗੱਲ ਤਾਂ ਨਹੀਂ ਹੋਊਗੀ ਜਿਵੇਂ ਪੰਚਾਇਤਾਂ ਨੂੰ ਪਹਿਲਾਂ ਸਮਾਏ ਤੇ ਕੈਪਟਨ ਅਮਰਿੰਦਰ ਸਿੰਘ ਨੇ, ਜੇ ਕਹਿ ਦਈਏ ਵੀ ਸਾਰਿਆਂ ਦਾ ਜਖੇਪਲ ਹੋਰ ਪਿੰਡਾਂ 'ਚ ਅਸੀਂ ਗਿਆਂਗੇ ਵੀ ਜੰਮੀ ਬਿਲਕੁਲ ਕਬਾੜ ਬਣ ਗਏ ਉਹ ਲੋਕ, ਰੂੜੀਆਂ ਡੇਗਣ ਲੱਗ ਗਏ ਉੱਥੇ ਗੰਦ, ਇਹ ਗੱਲ ਤਾਂ ਨਹੀਂ ਹੋਊਗੀ?
ਜੀ। ਇਹ 'ਚ ਗੱਲ ਇਹ ਹੈ ਜੀ, ਦੇਖੋ ਅਸੀਂ ਇਹੀ ਗੱਲ ਪਹਿਲਾਂ ਵੀ ਮੈਂ ਕਹਿੰਦਾ ਰਿਹਾ ਵੋਟਾਂ ਵੇਲੇ, ਅੱਜ ਵੀ ਕਹਿੰਦਾ, ਇਹ ਪਬਲਿਕ ਦੇ ਸਾਥ ਨਾਲ ਹੈ ਜੀ। ਅੱਜ ਆਪਾਂ ਜੇ ਪੰਜਾਹ ਰੁਪਏ ਬਿੱਲ ਕਨੈਕਸ਼ਨ ਦਾ ਰੱਖਦੀ ਹੈ ਸਰਕਾਰ ਜਾਂ ਪੰਚਾਇਤ ਰੱਖਦੀ ਹੈ, ਛੇ ਸੌ ਰੁਪਏ ਮਹੀਨਾ ਹੋ ਗਿਆ, ਉਹ 'ਚ ਦੋ ਮੁਲਾਜ਼ਮਾਂ ਦੀ ਤਨਖਾਹ ਵੀ ਨਿਕਲੂ, ਬਿੱਲ ਵੀ ਭਰਿਆ ਜਦੋਂ ਉਹਦੀ ਸਫਾਈ ਵੀ ਰਹੂ। ਜੇ ਆਪਾਂ ਬਿੱਲ ਦੇ ਕਨੈਕਸ਼ਨ ਪੈਸੇ ਨਹੀਂ ਦੇਵਾਂਗੇ ਤਾਂ ਫਿਰ ਆਪਾਂ ਮੁਲਾਜ਼ਮ ਵੀ ਕਿੰਨਾ ਚਿਰ, ਪੰਚਾਇਤ ਕਿੰਨਾ ਕੁ ਚਿਰ ਰੱਖ ਲੂਗੀ ਜੀ। ਐਗਰੀਮੈਂਟ ਇਹ ਪੰਚਾਇਤ ਤੋਂ ਇਹ ਲੈਂਦਾ ਡਿਪਾਰਟਮੈਂਟ ਵੀ ਅਸੀਂ ਬਣਾਵਾਂ ਬਣਾਵਾਂਗੇ, ਵੀ ਚਲਾਉਣਾ ਪੰਚਾਇਤ ਨੇ ਆ। ਸਾਢੇ ਛੇ ਕਰੋੜ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਏ ਪਿੰਡ ਵੱਲੋਂ। ਆਪਣੀ ਪਿੰਡ ਦੀ ਕਲੈਕਸ਼ਨ ਸ਼ੁਰੂ ਹੋ ਕੇ ਅਸੀਂ ਪੈਸੇ ਜਮ੍ਹਾਂ ਕਰਾਤੇ ਜੀ, ਉਸ ਤੋਂ ਵੀਹ ਪੱਚੀ ਦਿਨਾਂ ਬਾਅਦ ਇਹ ਕੰਮ ਸ਼ੁਰੂ ਹੋ ਜੂ।
ਹੁਣ ਆਪਣੇ ਕੋਲ ਕਿੰਨਾ ਪੈਸਾ ਆ ਚੁੱਕਿਆ ਜੀ ਇੱਧਰੋਂ ਸਰਕਾਰ ਵੱਲੋਂ ਜੇ ਆਪਾਂ ਗੱਲ ਕਰੀਏ?
ਸਰਕਾਰ ਵੱਲੋਂ ਸਾਢੇ ਛੇ ਕਰੋੜ।
ਸਾਢੇ ਛੇ ਕਰੋੜ। ਨਾਲੇ ਸੁਣਨੇ ਚਾਹੀਏ ਵੀ ਢਾਈ ਕਰੋੜ ਆਏਗਾ।
ਨਹੀਂ ਜੀ, ਸਾਢੇ ਛੇ
ਸਾਢੇ ਛੇ, ਠੀਕ ਹੈ ਜੀ।
ਤੇ ਇਹ ਵੀ ਹੋ ਸਕਦਾ ਤੁਸੀਂ ਵੀ ਰੱਖਿਓ ਗੱਲ ਇਹ ਹੋਰ ਪਿੰਡਾਂ ਨੂੰ ਵੀ, ਪੂਰੇ ਪੰਜਾਬ ਨੂੰ ਇਹ ਗੱਲ ਇਹ ਵੀ ਜਿਵੇਂ ਬਿਜਲੀ ਦੇ ਬਿੱਲ ਆਉਂਦੇ ਨੇ, ਇਹਦੇ ਵੀ ਬਿੱਲ ਇਸ ਤਰ੍ਹਾਂ ਆਉਣ ਤਾਂ ਲੋਕ ਡਰਦੇ ਭਰਨ, ਨਹੀਂ ਕਨੈਕਸ਼ਨ ਕੱਟਿਆ ਜਾਊਗਾ।
ਜੀ। ਜੀ ਜੀ ਇਹ ਤਾਂ ਜੀ ਦੇਖੋ ਵੋਟ ਰਾਜ ਹੈ, ਉਹ 'ਚ ਜਿਹੜੇ ਵੋਟਰ, ਜਿਹੜੇ ਬੰਦੇ ਨੇ ਕੋਈ ਵੋਟਾਂ 'ਚ ਖੜਾ ਹੁੰਦਾ, ਇਲੈਕਸ਼ਨ ਲੜਨੀ ਹੁੰਦੀ ਹੈ, ਉਹ ਸਖਤ ਫੈਸਲਾ ਨਹੀਂ ਲੈਂਦਾ, ਪਰ ਸਖਤ ਫੈਸਲੇ ਲੈ ਕੇ ਕੰਮ ਚੱਲਣਗੇ ਪਿੰਡਾਂ ਦੇ, ਨਹੀਂ ਸਾਰੇ ਪਿੰਡ ਖੰਡਰ ਬਣ ਜਾਣਗੇ।
ਇਹ ਗੱਲ ਜ਼ਰੂਰ ਰੱਖਿਓ ਤੁਸੀਂ।
ਬੁਰਾ ਹਾਲ ਹੈ, ਸਫਾਈ ਦਾ ਬੁਰਾ ਹਾਲ ਹੈ। ਬਾਕੀ ਸਾਡੀ ਹੋਰ ਵੀ ਬੇਨਤੀ ਹੈ ਜੀ, ਅਸੀਂ ਲੋਕਾਂ ਨੂੰ ਇਹ ਵੀ ਕਹਿੰਦੇ ਵੀ ਆਪੋ ਆਪਦੇ ਬਾਰਾਂ ਦੀ ਸਫਾਈ, ਨਾਲੀ ਦੀ ਸਫਾਈ, ਜਿੱਥੇ ਨਹੀਂ ਕਰ ਸਕਦਾ ਕੋਈ ਸਾਂਝਾ ਥਾਂ ਹੈ, ਉੱਥੇ ਸਾਨੂੰ ਦੱਸੋ, ਅਸੀਂ ਤੇ ਦਸ ਵਾਰ ਕਰੀਏ ਕਰਾਵਾਂਗੇ।
ਅਸੀਂ ਕਹਿਣਾ ਚਾਹੁੰਦੇ ਹਾਂ, ਜਿਵੇਂ ਹੁਣ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਵਾਟਰ ਵਰਕਸ ਦਾ, ਜੇ ਲੋਕ ਸਹਿਯੋਗ ਦੇਣ ਵੱਧ ਚੜ੍ਹ ਕੇ ਤੇ ਕੰਮ ਬਹੁਤ ਵਧੀਆ ਕੰਮ ਹੈ ਇਹ।
ਠੀਕ ਹੈ।
ਅਸੀਂ ਕਰਨਾ ਚਾਹੁੰਦੇ ਹਾਂ, ਲੋਕਾਂ ਤੋਂ ਸਹਿਯੋਗ ਮੰਗਦੇ ਹਾਂ, ਸਹਿਯੋਗ ਦੇਣ ਤਾਂ ਇਦੂ ਵਧੀਆ ਕੰਮ ਕੋਈ ਨਹੀਂ ਹੈ। ਹਾਂ, ਅੱਠ ਸੌ ਤਾਂ ਏਸੀ ਨੂੰ ਰੱਖਿਆ ਹੈਗਾ ਤੇ ਹਜ਼ਾਰ ਰੁਪਏ ਜਰਨਲ ਨੂੰ ਰੱਖਿਆ ਹੈਗਾ ਇੱਕ ਇੱਕ ਘਰ ਨੂੰ।
ਕਿੰਨਾ ਰੱਖਿਆ? ਹਾਂ, ਅੱਛਾ, ਇੱਕ ਘਰ ਨੂੰ ਕਦੋਂ ਕੱਟ ਕਿੰਨੇ ਚਿਰ ਚ ਇਕੱਠਾ ਕਰਨਾ ਇਹ?
ਬਸ ਆਹੀ ਮਹੀਨੇ, ਜਿਹੜੇ ਮਹੀਨੇ ਚ ਕਰਨਾ ਸੀ ਨੇ ਕਰਕੇ ਭਰਨਾ ਇਹ, ਜਿੰਨਾ ਚਿਰ ਜਿੰਨਾ
ਮਹੀਨਾ ਕੀ ਪਾ
ਕਿੰਨਾ ਚਿਰ ਨੂੰ ਵਾਟਰ ਬਾਕਸ ਕਿੰਨੇ ਚਿਰ ਨੂੰ ਸ਼ੁਰੂ ਕਰਨਾ ਹੈ?
ਇਹ ਯਾਰ ਅਗਸਤ ਮਹੀਨੇ ਚ ਬਈ ਸ਼ੁਰੂ ਹੋਣਾ
ਜਿੰਨਾ ਛੇਤੀ
ਠੀਕ ਹੈ।
ਬਾਜ਼ਾਰ ਜੀ।
ਭਰਾਂਗੇ ਉਹਨਾਂ ਛੇਤੀ ਉਹ ਹੈ।
ਇਹ ਆਪਾਂ ਨੇ ਪੈਸਾ ਬਸ ਪੰਦਰਾਂ ਦਿਨਾਂ ਚ ਇਕੱਠਾ ਕਰਕੇ ਭਰਨਾ ਜਲਦੀ, ਜਿੰਨਾ ਛੇਤੀ ਭਰ ਦਾਂਗੇ ਉਨਾ ਛੇਤੀ ਕੰਮ ਸ਼ੁਰੂ ਹੋ ਜੂ।
ਅੱਛਾ, ਅਗਸਤ 'ਚ ਵਾਟਰ ਬਾਕਸ ਬਣਨੇ ਸ਼ੁਰੂ ਹੋ ਜਾਣਗੇ।
ਹਾਂ ਹਾਂਜੀ ਹਾਂ। ਇੱਕ ਗੱਲ ਹੋਰ ਦੱਸਦੇ ਆ, ਮੇਰੀ ਐਕਸ਼ਨ ਨਾਲ ਗੱਲ ਹੋਈ ਆ, ਉਹ ਕਈ ਬੰਦੇ ਕਹਿੰਦੇ ਵੀ ਸਾਡੀ ਗਲੀ ਨਵੀਂ ਬਣੀ ਆ, ਅਸੀਂ ਪਾਈਪ ਨਹੀਂ ਪਾਉਣ ਦਿੰਦੇ, ਗਲੀ ਖਰਾਬ ਹੋ ਜੂ।
ਠੀਕ ਹੈ। ਹਾਂ,
ਉਹ ਪੈਸਾ ਮਹਿਕਮਿਆਂ ਨੇ ਗਲੀਆਂ ਤੇ ਜਿਹੜੀ ਵੀ ਸੜਕ ਪੱਟਣਗੇ ਜਾਂ ਗਲੀ ਪੱਟਣਗੇ, ਉਹ ਉਵੇਂ ਠੀਕ ਕਰਕੇ ਦੇਣਗੇ ਬਾਈ। ਉਹ ਪੈਸਾ ਉਸੇ ਮਹਿਕਮੇ ਨੂੰ ਇਹ ਦੇਊਗਾ ਵਿਭਾਗ ਸਾਢੇ ਛੇ ਕਰੋੜ ਚੋਂ ਲੋਕ ਦੇਣਗੇ, ਸਾਥ ਦੇ ਰਹੇ ਨੇ।
ਠੀਕ ਹੈ, ਦੇਊਗਾ। ਲੋਕ ਪੈਸੇ ਦੇਣਗੇ ਪੰਚਾਇਤ ਨੂੰ?
ਬਾਕੀ ਤੁਹਾਡਾ ਸਾਰਿਆਂ ਨਾਲੋਂ ਵੱਧ ਸਾਨੂੰ ਸਾਥ ਤੁਹਾਡਾ, ਤੁਹਾਡਾ ਬਹੁਤ ਧੰਨਵਾਦ।
ਤੇ ਵਧੀਆ।
ਗੁਜ਼ਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਚਾਇਤ ਮੈਂਬਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜੋ ਕਿ ਸਾਡੀ ਸੜਕ ਹੈ, ਇਹ ਜਿੰਨੀ ਕੁ ਉਚਾਈ ਇਹਦੀ ਹਿਸਾਬ ਨਾਲ ਬਣਦੀ ਹੈ, ਬਾਬੇ ਭਾਈ ਮੂਲ ਚੰਦ ਦੀ ਸਮਾਧ ਦੇਖ ਕੇ ਇਹਦੀ ਉਚਾਈ ਕਰੀ ਜਾਵੇ, ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਹਾਂ,
ਲੋਕ ਇਹ ਚੋਂ ਪਰੇਸ਼ਾਨ, ਹੈਰਾਨ ਪਰੇਸ਼ਾਨ ਹੁੰਦੇ ਨੇ।
ਇਹ ਵਾਟਰ ਬਾਕਸ ਕਰਕੇ ਵੀ ਰੁਕੂ ਹੁਣ, ਕਿਉਂ ਪਾਈਪਲਾਈਨ ਦਬੂਗੀ।
ਚਾਰ ਫੁੱਟ ਉੱਚੀ ਆ, ਚਾਰ ਫੁੱਟ ਉੱਚੀ ਹੈ ਜੀ, ਇਹ ਤਾਂ ਭਾਈ ਮੂਲਾ ਵਿੱਚੇ ਲੁਕ ਜੂ ਐ।
ਚਾਰ ਫੁੱਟ। ਹਾਂਜੀ, ਇਹ ਫਿਰ ਵਾਟਰ ਬਾਕਸ ਹੈ ਜਿਹੜਾ ਕਦੋਂ ਕਿੰਨੇ ਟਾਈਮ 'ਚ ਬਣ ਕੇ ਤਿਆਰ ਹੋਊਗਾ?
ਇਹ ਜਦੋਂ ਜੀ ਮੰਨ ਲਓ ਵੀ ਆਪਾਂ ਨੇ ਪੈਸੇ ਇਕੱਠੇ ਕਰਕੇ ਸਰਕਾਰ ਨੂੰ ਦੇਤੇ, ਉਸ ਤੋਂ ਬਾਅਦ ਦਸ ਵੀਹ ਦਿਨਾਂ 'ਚ ਇਹਦਾ ਕੰਮ ਜਿਹੜਾ ਸਟਾਰਟ ਹੋ ਜਾਊਗਾ।
ਪਹਿਲ ਤਾਂ ਇਹ ਹੈ ਵੀ ਲੋਕ ਜਲਦੀ ਪੈਸੇ ਦੇਣ, ਯਾਨੀ ਕਿ ਛੇਤੀ।
ਹਾਂ, ਜਿੰਨੀ ਜਲਦੀ ਆਪਾਂ ਪੈਸੇ ਇਕੱਠੇ ਕਰ ਲਾਂਗੇ ਸਰਕਾਰ ਨੂੰ ਦੇ ਖਾਤੇ 'ਚ, ਜਿਵੇਂ ਵੀ ਵਾਟਰ ਬਾਕਸ ਦੇ ਵਿੱਚ ਕਹਿਣਗੇ ਵੀ ਉਹ 'ਚ ਪਾ ਦਾਂਗੇ ਆਪਾਂ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋ।
ਕਦੋਂ ਸ਼ੁਰੂ ਕਰ ਰਹੇ ਹੋ ਪੈਸੇ ਇਕੱਠੇ ਕਰਨੇ?
ਪੈਸੇ ਅਸੀਂ ਬਸ ਦੋ ਕੁ ਦਿਨਾਂ 'ਚ ਸਾਰੇ ਪਿੰਡ ਦੇ ਵਿੱਚ ਸੁਨੇਹਾ ਲਾ ਦਈਏ, ਵੱਖ-ਵੱਖ ਚੌਂਤਰਿਆਂ ਦੇ ਇਕੱਠੇ ਕਰਕੇ ਵੱਖ-ਵੱਖ ਵਿਹੜਿਆਂ ਨੂੰ।
ਠੀਕ ਹੈ।
ਵੱਡਾ ਪਿੰਡ ਆ ਤੁਹਾਨੂੰ ਪਤਾ, ਦੋ ਕੁ ਹਜ਼ਾਰ ਦਾ ਮੰਨਿਆ ਸੀ ਨੇ ਵੀ ਦੋ ਕੁ ਹਜ਼ਾਰ ਦੇਣੀ ਹੈ ਜਿਹੜੀ ਉਹ ਪੈਸੇ ਦੇਣ ਵਾਲੀ ਵੀ ਵਿੱਚ ਗਰੀਬ ਜਨਰਲ ਵੀ ਵਿੱਚ ਗਰੀਬ ਨੇ ਤੇ ਐਸਸੀ ਵੀ ਗਰੀਬ ਨੇ ਜੋ ਵੀ ਨਹੀਂ ਦੇ ਸਕਦੇ।
ਹਾਂ ਅੱਛਾ, ਠੀਕ ਹੈ, ਗਰੀਬ ਨੇ। ਠੀਕ। ਵਾਟਰ ਬਾਕਸ ਬਣ ਰਿਹਾ ਬਹੁਤ ਟਾਈਮ ਤੋਂ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ, ਵਧੀਆ ਜੀ।
ਅੱਛਾ, ਲੋਕ ਬਿੱਲ ਭਰਨਗੇ?
ਭਰਨਗੇ ਖੁਸ਼ ਹੋ ਕੇ।
ਠੀਕ ਹੈ, ਜਿਹੜੇ ਕੋਈ ਨਹੀਂ ਭਰਦੇ ਉਹਨਾਂ ਤੇ ਕੀ ਹੋਣਾ ਚਾਹੀਦਾ?
ਉਹਨਾਂ ਦੇ ਕਨੈਕਸ਼ਨ ਕੱਟ ਦਿਓ।
ਠੀਕ ਹੈ। ਕਿਉਂ ਜੀ ਬਾਬਾ ਜੀ?
ਹਾਂ, ਬਹੁਤ ਵਧੀਆ ਭਾਈ, ਪੰਚਾਇਤ ਦਾ ਸਾਥ ਦੇਣਾ ਚਾਹੀਦਾ ਸਰਪੰਚ ਦਾ ਵੀ ਬਹੁਤ ਵਧੀਆ ਕਦਮ ਚੱਕੇ ਇਹਨਾਂ ਨੇ, ਚੰਗੀ ਗੱਲ ਆ।
ਹੂੰ
ਬਿੱਲ ਭਰਨਾ ਦਸ ਰੁਪਏ ਕੀ ਆ, ਪੰਜਾਹ ਹਜ਼ਾਰ ਰੁਪਇਆ ਲੱਗਦਾ ਇੱਕ ਕਨੈਕਸ਼ਨ ਤੇ, ਤੇ ਉਹਦਾ ਵਿਆਜ ਵਿਆਜ ਲੋੜ ਦਾ ਵਿਆਜ ਤੋਂ ਵੀ ਘੱਟ
ਸੱਠ ਸੱਤਰ ਹਜ਼ਾਰ ਲੱਗਦਾ ਹੈ। ਹੂੰ ਕਿਉਂ ਜੀ? ਲੋਕ ਆਪਾਂ ਦੇਖਿਆ ਬਹੁਤ ਥੋੜੀਆਂ ਥੋੜੀਆਂ ਗੱਲਾਂ ਪਿੱਛੇ ਯਾਨੀ ਕਿ ਨੁਕਸਾਨ ਵੱਡਾ ਹੋ ਜਾਂਦਾ ਪਿੰਡ ਦਾ, ਜਿਵੇਂ ਬਿੱਲ ਭਰਨਾ ਹੋਰ।
ਨਹੀਂ, ਆਪਾਂ ਤਾਂ ਦੇਖੋ ਇਹਦੇ ਹੱਕ 'ਚ, ਆਪਾਂ ਤਾਂ ਕਹਿੰਦੇ ਪਾਣੀ ਮਿਲੇ, ਡੂੰਘਾ ਪਾਣੀ ਵਧੀਆ ਮਿਲੂ ਲੋਕਾਂ ਨੂੰ। ਬਿੱਲ ਕੋਈ ਬਹੁਤੀ ਵੱਡੀ ਚੀਜ਼ ਨਹੀਂ, ਬਿੱਲ ਭਰਨਾ ਚਾਹੀਦਾ, ਆਪਾਂ ਭਰਾਂਗੇ।
ਠੀਕ ਹੈ ਜੀ।
ਕੀ ਕਰੇਗਾ ਉਹ?
ਹਾਂ ਜੀ ਨੰਬਰਦਾਰ ਸਾਹਿਬ, ਕਿਵੇਂ ਹੈ ਵਾਟਰ ਬਾਕਸ?
ਨਹੀਂ, ਸਾਨੂੰ ਇਹ ਫੇਲ ਲੱਗਦਾ ਕਿ ਫੇਲ ਦਾ ਕਾਰਨ ਦੱਸਦਾ।
ਆਜੋ ਨਾ ਆਜੋ। ਕਿਵੇਂ ਫੇਲ ਕਿਵੇਂ ਕਹਿ ਰਹੇ ਹੋ ਤੁਸੀਂ?
ਫੇਲ ਕਿਸ ਤਰ੍ਹਾਂ ਲੱਗਦਾ? ਇੱਥੇ ਟੂਟੀ ਦੇ ਉੱਤੇ ਮੀਟਰ ਚਾਹੀਦਾ, ਜਿਹਦਾ ਮੀਟਰ ਹੋਇਆ ਤਾਂ ਤਾਂ ਅਗਲਾ ਪਾਣੀ ਬੰਦ ਕਰੂ ਵੀ ਮੇਰਾ ਪਾਣੀ ਵੱਧ ਨਾ ਲੱਗ ਜੇ, ਫਿਰ ਉਹਦੇ ਹਿਸਾਬ ਨਾਲ ਬਿੱਲ ਆਉਣਾ ਚਾਹੀਦਾ।
ਠੀਕ ਹੈ।
ਦੂਜੀ ਗੱਲ ਹੈ, ਜਦੋਂ ਸਾਡੇ ਪਾਣੀ ਨਹੀਂ ਹੁੰਦਾ, ਲੋੜ ਨਹੀਂ ਹੁੰਦੀ, ਉਹਦਾ ਨਾਲੀ ਬੰਦ ਨਹੀਂ ਕਰਦਾ, ਵੀਹ ਰੁਪਏ ਦੀ, ਸੌ ਰੁਪਏ ਦੀ ਟੂਟੀ ਨਹੀਂ ਕੋਈ ਲਾਉਂਦਾ। ਟੂਟੀ ਕਿਉਂ ਨਹੀਂ ਲਾਉਂਦਾ? ਅਗਲਾ ਕਹਿੰਦਾ ਆਪਾਂ ਨੂੰ ਕੀ ਲੋੜ ਹੈ, ਪਾਣੀ ਭੈੜਾ ਨਾਲ ਹੀ ਛੱਡ ਦੋ।
ਚੱਲੀ ਜਾਂਦੀਆਂ ਨੇ ਟੂਟੀਆਂ, ਆਵੇਂ ਦੇਖਦੇ ਆਪਾਂ ਪਿੰਡਾਂ ਸ਼ਹਿਰਾਂ 'ਚ ਆਵੇਂ ਚੱਲ ਰਿਹਾ।
ਸਾਡੇ ਸਾਡੇ ਘਰਾਂ ਦੇ ਵਿੱਚ ਇੱਥੇ ਜਦੋਂ ਪਿੰਡ 'ਚ ਪਾਣੀ ਕਿਉਂ ਚੜ੍ਹਨੋਂ ਹਟਿਆ? ਜਦੋਂ ਨਾ- ਲੋਕਾਂ ਦੀ ਟੂਟੀ ਬੰਦ ਚੱਲੀ ਨਹੀਂ, ਲੱਗੀ ਨਹੀਂ ਹੈਗੀ, ਉੱਥੇ ਪਾਣੀ ਉੱਤੇ ਚੜੀ ਨਹੀਂਗਾ।
ਇਹਦੇ ਵਾਸਤੇ ਫਿਰ ਕੀ ਹੋਣਾ ਚਾਹੀਦਾ?
ਮੀਟਰ ਲੱਗਣੇ ਚਾਹੀਦੇ ਨੇ।
ਮੀਟਰ
ਮੀਟਰ ਦੇ ਆਧਾਰ ਤੇ ਬਿੱਲ ਆਉਣਾ ਚਾਹੀਦਾ ਹੈ। ਜੇ ਮੀਟਰ ਦੇ ਆਧਾਰ ਤੇ ਬਿੱਲ ਆਊਗਾ ਨਾ, ਡਰ ਡਰ ਕੇ ਅਗਲਾ ਬੰਦ ਕਰੂਗਾ।
ਠੀਕ ਹੈ।
ਨਹੀਂ ਨਹੀਂ ਚੱਲਣਾ ਨਹੀਂ ਸਿਸਟਮ ਸਾਰਾ ਫੇਲ।
ਕਿਉਂ ਬਲਦੇਵ ਸਿੰਘ? ਦੇਖ ਸਕਦੇ ਹੋ ਦੋਸਤੋ, ਪੱਪੂ ਨੰਬਰਦਾਰ ਨੇ ਗੱਲ ਕਰੀ ਹੈ ਵੀ ਬਿਲਕੁਲ ਸਹੀ ਹੈ ਵੀ ਮੀਟਰ ਤੇ ਉਹ ਲੱਗ ਮੀਟਰ ਲੱਗਣਾ ਚਾਹੀਦਾ, ਯਾਨੀ ਕਿ ਟੂਟੀ ਤੇ ਵੀ, ਤਾਂ ਜਿੰਨਾ ਬਿੱਲ ਆਊ ਵਰਤ ਲੂ। ਹੁਣ ਆਪਾਂ ਘਰਾਂ ਦਾ ਵੀ ਜੇ ਮੋਟਰ ਦਾ ਲਾਈਏ ਬਿੱਲ ਭਰਦੇ ਹੀ ਆ, ਚਲੋ ਚਾਹੇ ਯੂਨਿਟ ਮਾਫ ਹੈ, ਹੁਣ ਕਦੇ ਭਰਨਾ ਵੀ ਪਊ, ਪਹਿਲਾਂ ਵੀ ਭਰਦੇ ਸੀ, ਉਹਨਾਂ ਕੇ ਬਿੱਲ ਆਊਗਾ ਵੱਧ ਤੋਂ ਵੱਧ ਵਾਟਰ ਬਾਕਸ ਦਾ। ਗਰੀਬ ਬੰਦੇ ਦੀ ਵੱਡੀ ਸਹੂਲਤ ਹੈ। ਡੂੰਘੇ ਬੋਰ ਲੱਗਣਗੇ। ਇਹ ਕਿੰਨੇ ਕੁ ਡੂੰਘੇ ਲੱਗਣਗੇ ਬੋਰ?
ਬੋਰ ਇਹ ਤਕਰੀਬਨ ਜੀ ਪੰਜ ਸੌ ਤੋਂ ਲੈ ਕੇ ਹਜ਼ਾਰ ਫੁੱਟ ਤੱਕ। ਪਾਣੀ ਚੈੱਕ ਕਰਾ ਕੇ ਜਿੱਥੇ ਵੀ ਪਾਣੀ ਵਧੀਆ ਮਿਲੂਗਾ ਉੱਥੇ ਲੱਗਣਗੇ। ਬਾਕੀ ਜਿਹੜੀ ਇਹ ਪਾਈਪਲਾਈਨ ਪਊਗੀ ਜੀ ਆਪਣੀ ਗਲੀਆਂ ਉਹ ਸੈੱਟ ਕਰਾ ਕੇ ਜਿਹੜੇ ਪੈਸੇ ਸੜਕ ਮਹਿਕਮੇ ਦੇ ਬਣਨਗੇ, ਜਿਹੜੀ ਕੋਈ ਸੜਕ ਪਟੂਗੀ ਚੱਲ ਰਹੀ ਹੈ, ਵਧੀਆ ਸਾਫ਼ ਸੜਕ ਹੈ, ਉਹ ਤਾਂ ਸੜਕ ਮਹਿਕਮੇ ਨੂੰ ਪੈਸੇ ਪਾਏ ਜਾਣਗੇ, ਗਲੀਆਂ ਨਾਲ ਗਲੀਆਂ ਦੇ ਪੰਚਾਇਤ ਵਿਭਾਗ ਨੂੰ ਪਾਏ ਜਾਣਗੇ। ਦੁਬਾਰੇ ਉਵੇਂ ਹੀ ਸੈੱਟ ਕਰਕੇ ਉਹ ਕਰਿਆ ਜਾਊਗਾ ਜੀ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ।